ਸ਼ਰਮਾ ਸਰਬੱਤ ਪਰਿਵਾਰ ਵੱਲੋਂ ਘਰ ਦੀ ਸੁੱਖ ਸ਼ਾਂਤੀ ਲਈ, ਚੜ੍ਹਦੀ ਕਲਾ ਲਈ ਮੰਡੀ ਕਾਲਾਂਵਾਲੀ ਤੋਂ। ਭਾਈ ਭੋਲਾ ਸਿੰਘ ਵੱਲੋਂ ਬੀਬੀ ਸੁਖਮੀਤ ਕੌਰ, ਧਰਮ ਪਤਨੀ ਭਾਈ ਬਲਵੀਰ ਸਿੰਘ, ਸੁੱਖਿਆ ਹੋਇਆ ਪਿੰਡ ਕੌਰੇਆਣਾ। ਭਾਈ ਜੋਗਿੰਦਰ ਸਿੰਘ ਸਪੁੱਤਰ ਭਾਈ ਨੱਥਾ ਸਿੰਘ, ਘਰ ਦੀ ਸੁੱਖ ਸ਼ਾਂਤੀ ਲਈ ਸੁੱਖਿਆ ਹੋਇਆ ਪਿੰਡ ਹੱਸੂ ਤੋਂ। ਭਾਈ ਗੁਰਜੰਟ ਸਿੰਘ ਆਪਣੇ ਸਪੁੱਤਰ ਗੁਰਸੇਵਕ ਸਿੰਘ ਦੀ ਦੇਹ ਅਰੋਗਤਾ ਲਈ ਸੁੱਖਿਆ ਹੋਇਆ ਪੰਨੀ ਵਾਲਾ ਰੁਲਦੂ ਤੋਂ। ਭਾਈ ਹੰਸਰਾਜ ਸਿੰਘ ਆਪਣੇ ਸਪੁੱਤਰ ਕਾਕਾ ਸੁਖਵੰਤ ਸਿੰਘ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਪੱਕਾ ਸ਼ਹੀਦਾਂ ਤੋਂ। ਭਾਈ ਗੁਰਦੀਪ ਸਿੰਘ ਸਪੁੱਤਰ ਭਾਈ ਬਾਬੂ ਸਿੰਘ, ਘਰ ਦੀ ਸੁੱਖ ਸ਼ਾਂਤੀ ਲਈ ਕਾਲਾਂਵਾਲੀ ਤੋਂ। ਭਾਈ ਗੁਰਮੀਤ ਸਿੰਘ ਸਪੁੱਤਰ ਭਾਈ ਸੁਖਮੰਦਰ ਸਿੰਘ, ਵਿਆਹ ਕਾਰਜ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਜਟਾਣਾ ਕਲਾਂ ਤੋਂ। ਭਾਈ ਸੁਖਦੇਵ ਸਿੰਘ ਸਪੁੱਤਰ ਭਾਈ ਵੀਰ ਸਿੰਘ ਆਪਣੇ ਸਪੁੱਤਰ ਭਾਈ ਕੁਲਵਿੰਦਰ ਸਿੰਘ ਦੇ ਕੇਸ ਦੀ ਸਫਲਤਾ ਲਈ ਦਿਉਣ ਤੋਂ। ਭਾਈ ਸੁਖਪਾਲ ਸਿੰਘ ਸਪੁੱਤਰ ਭਾਈ ਜੋਗਾ ਸਿੰਘ ਨੰਬਰਦਾਰ, ਕੇਸ ਦੀ ਸਫਲਤਾ ਦੀ ਖੁਸ਼ੀ ਵਿੱਚ ਪਿੰਡ ਕਾਲਾਂਵਾਲੀ ਤੋਂ। ਭਾਈ ਅੰਮ੍ਰਿਤਪਾਲ ਸਿੰਘ ਸਪੁੱਤਰ ਭਾਈ ਗੁਰਦੀਪ ਸਿੰਘ, ਮਨੋਕਾਮਨਾ ਦੇ ਲਈ ਸੁੱਖਿਆ ਹੋਇਆ ਕੁਰੰਗਾਵਾਲੀ ਤੋਂ। ਭਾਈ ਕਰਤਾਰ ਸਿੰਘ ਆਪਣੀ ਧਰਮ ਪਤਨੀ ਸਵਰਗਵਾਸੀ ਬੀਬੀ ਗੁਰਜੀਤ ਕੌਰ ਦੀ ਮਿੱਠੀ ਯਾਦ ਵਿੱਚ ਤਿਲੋਕੇ ਵਾਲਾ। ਸੋ ਜਿਨ੍ਹਾਂ ਗੁਰਮੁਖ ਪਰਿਵਾਰਾਂ ਵੱਲੋਂ ਪਵਿੱਤਰ ਗੁਰਬਾਣੀ ਦੇ ਪਰਸੋਂ ਰੋਜ਼ ਤੋਂ ਸਤਿ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਵਾਏ ਸਨ, ਉਹਨਾਂ ਪਰਿਵਾਰਾਂ ਦੇ ਨਾਮ ਇਸ ਪ੍ਰਕਾਰ ਹਨ। ਪਹਿਲਾ ਸ੍ਰੀ ਅਖੰਡ ਪਾਠ ਭਾਈ ਸੁਖਪ੍ਰੀਤ ਸਿੰਘ ਸਪੁੱਤਰ ਭਾਈ ਜਸਵੀਰ ਸਿੰਘ ਆਪਣੀ ਧਰਮ ਪਤਨੀ ਬੀਬੀ ਗੁਰਜੀਤ ਕੌਰ ਨੂੰ ਸਰਕਾਰੀ ਨੌਕਰੀ ਮਿਲਣ ਦੀ ਖੁਸ਼ੀ ਵਿੱਚ ਪਿੰਡ ਪੱਕਾ ਸ਼ਹੀਦਾਂ ਤੋਂ। ਦੂਸਰਾ ਸ੍ਰੀ ਅਖੰਡ ਪਾਠ ਭਾਈ ਗੁਰਜੰਟ ਸਿੰਘ ਵੱਲੋਂ ਆਪਣੇ ਪਿਤਾ ਸਵਰਗਵਾਸੀ ਭਾਈ ਜਰਨੈਲ ਸਿੰਘ ਦੀ ਆਤਮਿਕ ਸ਼ਾਂਤੀ ਲਈ ਪਿੰਡ ਮੱਟ ਦਾਦੂ ਤੋਂ। ਤੀਸਰਾ ਸ੍ਰੀ ਅਖੰਡ ਪਾਠ ਭਾਈ ਅਮਰਜੀਤ ਸਿੰਘ ਆਪਣੇ ਪੋਤਰੇ ਕਾਕਾ ਫਤਿਹਵੀਰ ਸਿੰਘ ਸਪੁੱਤਰ ਭਾਈ ਗੁਰਪਾਲ ਸਿੰਘ ਜਨਮ ਦੀ ਖੁਸ਼ੀ ਵਿੱਚ ਕਾਲਾਂਵਾਲੀ ਤੋਂ। ਚੌਥਾ ਸ੍ਰੀ ਅਖੰਡ ਪਾਠ ਭਾਈ ਸੁਖਵਿੰਦਰ ਸਿੰਘ ਆਪਣੀ ਸਪੁੱਤਰੀ ਬੀਬੀ ਨਵਰੀਤ ਕੌਰ ਦੇ ਵਿਆਹ ਕਾਰਜ ਦੀ ਖੁਸ਼ੀ ਵਿੱਚ ਪਿੰਡ ਲੋਹਗੜ੍ਹ ਤੋਂ। ਪੰਜਵਾਂ ਸ੍ਰੀ ਅਖੰਡ ਪਾਠ ਭਾਈ ਜਗਤਾਰ ਸਿੰਘ ਸਪੁੱਤਰ ਭਾਈ ਲਾਭ ਸਿੰਘ ਦੇਹ ਅਰੋਗਤਾ ਤੰਦਰੁਸਤੀ ਲਈ ਸੁੱਖਿਆ ਹੋਇਆ ਪਿੰਡ ਗੁਰੂਸਰ ਜਗ੍ਹਾ ਤੋਂ। ਛੇਵਾਂ ਸ੍ਰੀ ਅਖੰਡ ਪਾਠ ਭਾਈ ਹਰਮੰਦਰ ਸਿੰਘ ਆਪਣੇ ਪੋਤਰੇ ਕਾਕਾ ਵਰਦਾਨ ਸਿੰਘ ਸਪੁੱਤਰ ਭਾਈ ਦਵਿੰਦਰ ਸਿੰਘ ਜਨਮ ਦੀ ਖੁਸ਼ੀ ਵਿੱਚ ਡੱਬਵਾਲੀ ਤੋਂ। ਸੱਤਵਾਂ ਸ੍ਰੀ।